ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਬਣਾਉਣ ਲੱਗੇ ਆਂ ਰਸ ਦੀ ਖੀਰ। ਕੱਲ੍ਹ ਆਪਾਂ ਰਸ ਲੈ ਕੇ ਆਏ ਤੇ ਨਾ, ਹੁਣ ਆਪਾਂ ਨੇ ਰੋਟੀ ਪਾਣੀ ਦਾ ਸਾਰਾ ਕੰਮ ਧੰਦਾ ਨਿਬੇੜ ਦਿੱਤਾ। ਮੈਂ ਕਿਹਾ ਵੀ ਵਿਹਲੇ ਜਿਹੇ ਹੋ ਕੇ ਨਾ ਫੇਰ ਖੀਰ ਬਣਾਉਂਦੇ ਆ। ਚਲੋ ਜੀ, ਹੁਣ ਆਪਾਂ ਹੋ ਗਏ ਫ੍ਰੀ ਤੇ ਹੁਣ ਆਪਾਂ ਬਣਾਉਣ ਲੱਗੇ ਆਂ ਖੀਰ। ਦੇਖੋ ਜੀ, ਸਾਨੂੰ ਰਸ ਦੀ ਖੀਰ ਖਾਧੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ ਤੇ ਕਾਫੀ ਦਿਨਾਂ ਬਾਅਦ ਅੱਜ ਖਾਣੀ ਆ ਬਣਾ ਕੇ। ਚਲੋ ਜੀ, ਆਪਾਂ ਵੀ ਹੁਣ ਬਣਾ ਲਈਏ। ਤੇ ਮੈਂ ਕੜਾਹੀ ਧਰ ਦਿੱਤੀ ਹੈ ਤੇ ਪਹਿਲਾਂ ਮੈਂ ਬਣਾਉਣ ਲੱਗੀ ਸੀ ਚੁੱਲ੍ਹੇ ਤੇ। ਉੱਥੇ ਹੁਣ ਨਾਲੇ ਤਾਂ ਧੁੱਪਾਂ ਬਹੁਤ ਤੇਜ਼ ਆ, ਨਾਲੇ ਹਵਾ ਚੱਲਦੀ ਆ, ਫਿਰ ਹਵਾ ਦੇ ਵਿੱਚ ਨਾ ਅੱਗ ਵੀ ਨਹੀਂ ਬਲਦੀ ਹੈਗੀ। ਮੈਂ ਕਿਹਾ ਚੱਲ ਅੰਦਰੇ ਬਣਾ ਲੈਂਦੇ ਖੀਰ। ਕੜਾਹੀ ਗਿੱਲੀ ਆ, ਜੇ ਆਪਾਂ ਇਸ ਤਰ੍ਹਾਂ ਗਿੱਲਾ ਭਾਂਡਾ ਧਰ ਦਿੰਦੇ ਨਾ ਉੱਪਰ ਨਾ, ਇਹ ਤਾਂ ਸੁੱਕਾ ਹੀ ਧਰਨਾ ਚਾਹੀਦਾ। ਚਲੋ ਜੀ, ਹੁਣ ਆਪਾਂ ਨੇ ਨਾ ਕੜਾਹੀ ਧਰ ਦਿੱਤੀ ਹੈ। ਰਾਤ ਮੈਂ ਕਿਆ ਕਰਿਆ ਨਾ, ਇੱਕ ਬਾਸਮਤੀ ਚੌਲਾਂ ਦੀ ਨਾ ਕੌਲੀ ਭਿਉਂਤੀ ਤੀ ਤੇ ਐਨ ਚੰਗੀ ਤਰ੍ਹਾਂ ਭਿੱਜ ਕੇ ਹੋ ਗਏ ਨੇ ਤਿਆਰ। ਫੇਰ ਨਾ ਛੇਤੀ ਖੀਰ ਬਣ ਜਾਂਦੀ ਆ, ਨਾਲੇ ਨਾ ਰਲ ਵੀ ਜਾਂਦੀ ਛੇਤੀ। ਤੇ ਇੱਧਰ ਆਪਾਂ ਨੇ ਲੱਤਾ ਇਹ ਗਰਮ ਕਰਿਆ ਹੋਇਆ ਰਸ ਲੈ ਕੇ ਆਏ ਤੇ ਆਪਾਂ, ਤੇ ਹੁਣ ਇਹਨੂੰ ਪਾ ਦੇਣੇ ਆਪਾਂ ਕੜਾਹੀ ਦੇ ਵਿੱਚ ਤੇ ਪੁਣ ਕੇ ਪਾਵਾਂਗੇ ਵਿੱਚ, ਆਏ ਨਾ ਕੋਈ ਡੱਕਾ ਹੁੰਦਾ। ਦੇਖੋ ਜੀ, ਇਹਦੇ ਵਿੱਚ ਨਾ ਕੋਈ ਚੀਨੀ ਪੈਣੀ ਆ, ਬਸ ਰਸ ਦੇ ਵਿੱਚ ਮਿੱਠਾ ਤਾਂ ਹੁੰਦਾ ਹੀ ਇਹ, ਚੀਨੀ ਪਾਉਣ ਦੀ ਤਾਂ ਲੋੜ ਹੈ ਨਹੀਂਗੀ। ਤੇ ਹੁਣ ਇਹਨੂੰ ਐਨ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਇੱਕ ਵਾਰ ਤਾਂ ਉੱਥੇ ਦੇ ਘਲਾੜੀ ਤੇ ਗਰਮ ਕਰਿਆ ਵਾ ਰਸ ਆਇਆ ਏ, ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਉਬਾਲੀ ਦੇ ਲੈਣੀ ਆਪਾਂ ਨੇ, ਉਸ ਤੇ ਮਗਰੋਂ ਨਾ ਫੇਰ ਇਹਦੇ ਵਿੱਚ ਆਪਾਂ ਚੌਲ ਪਾਉਂਗੇ। ਦੇਖੋ ਜੀ, ਇਹਦੇ ਵਿੱਚ ਨਾ ਜੇ ਦਹੀਂ ਪਾ ਕੇ ਖਾਵੇ ਨਾ, ਇੰਨੀ ਟੇਸਟੀ ਖੀਰ ਲੱਗਦੀ ਹੈ ਨਾ। ਜਦ ਅਸੀਂ ਹਰੀਪੁਰ ਸਾਹਿਬ ਗਏ ਤੇ ਨਾ ਇੱਧਰ, ਉੱਥੇ ਨਾ ਰਸ ਦੀ ਖੀਰ ਦੀ ਉਹ ਲੰਗਰ ਚੱਲਦਾ ਹੁੰਦਾ, ਰਸ ਦੀ ਖੀਰ ਦਾ ਹੀ ਲੰਗਰ ਚੱਲਦਾ ਹੁੰਦਾ। ਅੱਗੇ ਰੋਟੀ ਨਹੀਂ ਤੀ ਉੱਥੇ ਮਿਲਦੀ ਹੁੰਦੀ, ਚਾਹੇ ਕੋਈ ਨਿਆਣਾ ਹੈ, ਚਾਹੇ ਕੋਈ ਸਿਆਣਾ, ਸਾਰਿਆਂ ਨੇ ਲਗਾਤਾਰ ਨਾ ਹੇਠਾਂ ਬੈਠ ਕੇ ਨਾ ਸੰਗਤ ਦੇ ਵਿੱਚ ਬਸ ਰਸ ਦੀ ਖੀਰ ਏ ਮਿਲਣੀ ਹੈ, ਉਹੀ ਖਾਣੀ ਆ। ਹੁਣ ਤਾਂ ਬਹੁਤ ਸਮਾਂ ਚੇਂਜ ਹੋ ਗਿਆ, ਹੁਣ ਉੱਥੇ ਦਾਲ, ਰੋਟੀ, ਸਬਜ਼ੀ ਇਸ ਤਰ੍ਹਾਂ ਦਾ ਲੰਗਰ ਚੱਲਦਾ ਹੈ। ਰਸ ਨੂੰ ਨਾ ਉਬਾਲੀ ਆ ਗਈ ਹੈ। ਜਿਹੜੀ ਰਸ ਦੇ ਉੱਪਰ ਨਾ ਮੈਲ ਹੁੰਦੀ ਹੈ ਨਾ, ਉਹ ਉਤਾਰਨੀ ਬਹੁਤ ਜ਼ਰੂਰੀ ਹੈ। ਆਪਾਂ ਚਾਹ ਪੂਣੀ ਲੈ ਕੇ ਨਾ ਹੁਣ ਐਨ ਚੰਗੀ ਤਰ੍ਹਾਂ ਇਹਨੂੰ ਉਤਾਰ ਦੂੰਗੇ। ਜਦ ਇਹ ਨਾ ਮੈਲ ਤਾਰ ਹੋ ਗਈ ਨਾ, ਫਿਰ ਰਸ ਨੇ ਨਾ ਐਨ ਚੰਗੀ ਤਰ੍ਹਾਂ ਨਿਖਰ ਜਾਣਾ ਹੈ। ਬਾਅਦ ਵਿੱਚ ਤਾਂ ਨਾ ਆਪਾਂ ਫਿਰ ਇਹਦੇ ਵਿੱਚ ਚੌਲ ਐਡ ਕਰੂੰਗੇ। ਦੇਖੋ ਜੀ, ਜਦੋਂ ਆਪਾਂ ਗੁੜ ਬਣਾਉਂਦੇ ਆ ਨਾ, ਜਦੋਂ ਕੜਾਹੇ ਦੇ ਵਿੱਚ ਇਹ ਗਰਮ ਹੁੰਦਾ ਨਾ ਰਸ, ਇਹਦੇ ਉੱਪਰ ਵੀ ਇਸ ਤਰ੍ਹਾਂ ਮੈਲ ਹੁੰਦੀ ਆ, ਉਹ ਵੀ ਫਿਰ ਝਰਨੀ ਦੇ ਨਾਲ ਉਤਾਰ ਕੇ ਨਾ ਫਿਰ ਕਿਤੇ ਜਾ ਕੇ ਗੁੜ ਇਸ ਤਰ੍ਹਾਂ ਤਿਆਰ ਹੁੰਦਾ। ਜਿਉਂ ਜਿਉਂ ਉਬਾਲੀ ਆਈ ਜਾਣੀ ਹੈ ਨਾ, ਮੈਲ ਉੱਪਰ ਆਈ ਜਾਣੀ ਹੈ।
ਦੇਖੋ, ਹੁਣ ਆਪਾਂ ਨੇ ਐਨ ਚੰਗੀ ਤਰ੍ਹਾਂ ਇਹਦੀ ਨਾ ਮੈਲ ਉਤਾਰ ਦਿੱਤੀ ਹੈ। ਦੇਖੋ ਕਿੰਨੀ ਜ਼ਿਆਦਾ ਮੈਲ ਉਤਰੀ ਹੈ ਵਿੱਚੋਂ ਇਹਦੇ। ਇਹ ਚਾਹ ਪੂਣੀ ਦੇ ਨਾਲ ਹੀ ਲੋਟ ਆਉਂਦਾ, ਕੜਛੀ ਨਾਲ ਨਹੀਂ ਲੋਟ ਆਉਂਦੀ ਹੈਗੀ ਮੈਲ। ਇਹਨੂੰ ਮੈਲ ਹੀ ਕਹਿੰਦੇ ਆ ਪਿੰਡਾਂ ਦੇ ਵਿੱਚ ਤਾਂ, ਸ਼ਹਿਰਾਂ 'ਚ ਤਾਂ ਮੈਨੂੰ ਪਤਾ ਨਹੀਂ ਹੈਗਾ ਕੀ ਕਹਿੰਦੇ ਆ। ਸਾਡੇ ਇੱਧਰ ਤਾਂ ਇਸ ਤਰ੍ਹਾਂ ਹੀ ਕਹਿੰਦੇ ਆ ਵੀ ਰਸ ਦੇ ਉੱਪਰ ਤੇ ਨਾ ਇਹਦੇ ਨਾਲ ਮੈਲ ਉਤਾਰ ਦਿਓ, ਫਿਰ ਰਸ ਨੇ ਐਨ ਚੰਗੀ ਤਰ੍ਹਾਂ ਨਾ ਸਾਫ਼ ਹੋ ਜਾਣਾ ਬਾਅਦ ਵਿੱਚ, ਤੇ ਫਿਰ ਇਹਦੇ ਵਿੱਚ ਚੌਲ ਪਾਵਾਂਗੇ, ਫਿਰ ਚੰਗੀ ਤਰ੍ਹਾਂ ਖੀਰ ਬਣੂਗੀ। ਜਦ ਇਹਦੇ ਉੱਪਰ ਫੇਰ ਮੈਲ ਆ ਗਈ ਨਾ, ਇਸ ਤਰੀਕੇ ਨਾਲ ਆਪਾਂ ਫੇਰ ਮੈਲ ਉਤਾਰ ਦੂੰਗੇ। ਤੇ ਆਪਣਾ ਰਸ ਬਹੁਤ ਵਧੀਆ ਰਿੱਝ ਰਿਹਾ ਹੈ ਤੇ ਸਾਰੀ ਕਿਚਨ ਦੇ ਵਿੱਚ ਇੰਨੀਆਂ ਜ਼ਿਆਦਾ ਖੁਸ਼ਬੂਆਂ ਆ ਰਹੀਆਂ ਨਾ, ਜਿਵੇਂ ਨਾ ਘਲਾੜੀ ਤੇ ਗੁੜ ਪੱਕਦਾ ਹੁੰਦਾ ਹੈ, ਇਸ ਤਰੀਕੇ ਨਾਲ ਖੁਸ਼ਬੂ ਆ ਰਹੀਆਂ ਨੇ। ਲਓ ਜੀ, ਆਪਾਂ ਨਾ ਹੁਣ ਜਿਹੜੀ ਮਾੜੀ ਮੋਟੀ ਮੈਲ ਹੋਰ ਰਹਿੰਦੀ ਹੈ ਨਾ, ਉਹ ਵੀ ਉਤਾਰ ਲੈਂਦੇ ਆ। ਤੇ ਹੁਣ ਆਪਣਾ ਰਸ ਨਾ ਚੰਗੀ ਤਰ੍ਹਾਂ ਸਾਫ਼ ਹੋ ਗਿਆ ਹੈ। ਦੇਖੋ, ਹੁਣ ਤਾਂ ਕੁਛ ਨਹੀਂ ਨਿਕਲਦਾ, ਚਾਹ ਪੋਣੀ ਵੀ ਸਾਫ਼ ਪਈ ਹੈ। ਤੇ ਹੁਣ ਜਿਹੜੇ ਆਪਾਂ ਨੇ ਇੱਧਰ ਨਾ ਬਾਸਮਤੀ ਚੌਲ ਨਾ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖੇ ਹੋਏ ਆ, ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਦਿੰਦੇ ਆ। ਦੇਖੋ ਜੀ, ਇਹਦੇ ਵਿੱਚ ਨਾ ਆਪਾਂ ਨੇ ਕੋਈ ਕਾਜੂ ਪਾਉਣਾ, ਨਾ ਆਪਾਂ ਨੇ ਕੋਈ ਬਦਾਮ ਪਾਉਣਾ। ਇਹ ਜਿੰਨੀ ਸਿੰਪਲ ਹੋਊਗੀ ਨਾ ਰਸ ਦੀ ਖੀਰ, ਬਸ ਉਨੀ ਜ਼ਿਆਦਾ ਟੇਸਟੀ ਲੱਗਦੀ ਹੈ। ਨਾ ਆਪਾਂ ਨੇ ਇਹਦੇ ਵਿੱਚ ਕੋਈ ਮਿੱਠਾ ਪਾਉਣਾ, ਬਸ ਰਸ ਦੇ ਵਿੱਚ ਰਿੰਨ ਕੇ ਨਾ ਇਹ ਤਿਆਰ ਹੋ ਜਾਣੀ ਹੈ ਖੀਰ। ਇੱਧਰ ਮੇਰੇ ਨਾਨਕਿਆਂ ਕੰਨੀ ਨਾ, ਰੋਪੜ ਕੰਨੀ ਨੇ ਮੇਰੇ ਨਾਨਕੇ, ਉੱਧਰ ਨਾ ਜਦੋਂ ਪੋਹ ਇੰਨੀ ਮਾਘ ਇੰਨੀ ਖਾਂਦੇ ਹੁੰਦੇ ਨਾ ਖੀਰ, ਉੱਥੇ ਦੁੱਧ ਵਾਲੀ ਖੀਰ ਨਹੀਂ ਬਣਾਉਂਦੇ ਹੈਗੇ, ਰਸ ਵਾਲੀ ਖੀਰ ਬਣਾ ਕੇ ਰੱਖ ਦੇਣੀ ਆ ਤੇ ਦੂਜੇ ਦਿਨ ਮਾਰਨਿੰਗ ਵੇਲੇ ਨਾ ਦਹੀਂ ਪਾ ਕੇ ਫਿਰ ਇਹੀ ਖੀਰ ਖਾਂਦੇ ਆ। ਦੇਖੋ ਜੀ, ਹਰੇਕ ਪਿੰਡਾਂ ਦਾ ਰਿਵਾਜ ਹੁੰਦਾ। ਸਾਡੇ ਕੰਨੀ ਤਾਂ ਬਣਦੀ ਆ ਦੁੱਧ ਦੀ ਖੀਰ ਤੇ ਰੋਪੜ ਏਰੀਆ ਦੇ ਵਿੱਚ ਬਣਦੀ ਆ ਰਸ ਵਾਲੀ ਖੀਰ, ਤੇ ਉੱਧਰ ਤਾਂ ਘਲਾੜੀਆਂ ਆਮ ਹੀ ਚੱਲਦੀਆਂ ਨੇ। ਮੈਂ ਨਾ ਆਪਣੇ ਨਾਨਕੇ ਰਹਿੰਦੀ ਹੁੰਦੀ ਸੀ।
ਮੰਮੀ, ਬਣ ਗਈ ਚਾਹ?
ਬਸ ਚਾਹ ਬਣ ਗਈ, ਬਸ ਹੁਣ ਕੱਪ 'ਚ ਪਾਉਣ ਲੱਗੀ ਆ। ਤੇ ਇੱਧਰ ਆਪਣੀ ਖੀਰ ਵੀ ਨਾ ਬਹੁਤ ਵਧੀਆ ਰਿੱਝ ਰਹੀ ਆ। ਆ ਗਈ ਇਹਨੂੰ ਉਬਾਲੀ ਤਾਂ। ਬਸ ਇੱਧਰ ਆਪਣੀ ਚਾਹ ਵੀ ਬਣ ਕੇ ਹੋ ਗਈ ਤਿਆਰ। ਤੇ ਹੁਣ ਟਾਈਮ ਹੋ ਗਿਆ ਏ, 3:30 ਦਾ ਟਾਈਮ ਹੋ ਗਿਆ ਏ। ਤੇ ਨਾਲ ਆਪਾਂ ਖਾਵਾਂਗੇ ਚੌਲਾਂ ਦੀਆਂ ਪਿੰਨੀਆਂ। ਚਲੋ ਜੀ, ਮੈਂ ਤਾਂ ਚਾਹ ਪੀਣੀ ਨਹੀਂ ਹੈਗੀ, ਮੈਂ ਤਾਂ ਪਹਿਲਾਂ ਇੱਕ ਗਲਾਸ ਨਾ ਰਸ ਦਾ ਪੀ ਲਿਆ ਏ। ਇਹ ਮੰਮੀ ਜੀ ਉਹਨਾਂ ਵਾਸਤੇ ਤੇ ਬੱਚਿਆਂ ਵਾਸਤੇ ਆਪਣੇ ਚਾਹ ਬਣਾਈ ਆ। ਤੇ ਇੱਧਰ ਹੈਗੇ ਨੇ ਸਾਡੇ ਚੌਲਾਂ ਵਾਲੀਆਂ ਪਿੰਨੀਆਂ, ਤੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਜਦੋਂ ਵੀ ਭੁੱਖ ਲੱਗਦੀ ਹੈ ਨਾ, ਜਦ ਅਸੀਂ ਇੱਕ ਚੱਕ ਕੇ ਖਾ ਲੈਂਦੇ ਆ। ਤੇ ਨਰਮ ਨਰਮ ਪਿੰਨੀਆਂ ਬਹੁਤ ਵਧੀਆ ਬਣੀਆਂ ਹੋਈਆਂ। ਚਲੋ ਜੀ, ਹੁਣ ਮੈਂ ਦੇ ਦੇਵਾਂ ਇਹਨਾਂ ਨੂੰ ਚਾਹ।
ਖਾਣਾ ਖਾਓ। ਦੇਖੋ ਹੁਣ ਆਪਾਂ ਵਿਆਹ ਸ਼ਾਦੀ ਵੀ ਜਾਂਦੇ, ਉੱਥੇ ਵੀ ਮਿੱਠਾ ਸਮਾਨ ਆਪਾਂ ਖਾਂਦੇ ਹੀ ਆ। ਤੇ ਹੁਣ ਲੋਹੜੀ ਕਰਕੇ ਸਪੈਸ਼ਲ ਇਹ ਵੀ ਪਿੰਨੀਆਂ ਬਣਾਈਆਂ ਹੋਈਆਂ ਤੀਆਂ ਤੇ ਸ਼ਾਮ ਨੂੰ ਆਪਾਂ ਨੇ ਫੇਰ ਖੀਰ ਖਾਣੀ ਆ ਮਿੱਠੀ। ਤੇ ਮਿੱਠਾ ਖਾ ਖਾ ਕੇ ਨਾ ਪੂਰੇ ਅੱਕੇ ਪਏ ਆ, ਫੇਰ ਵੀ ਮਿੱਠਾ ਛੱਡ ਨਹੀਂ ਹੁੰਦਾ ਹੈਗਾ। ਚਲੋ ਜੀ, ਮੈਂ ਪਹਿਲਾਂ ਮੰਮੀ ਜੀ ਉਹਨਾਂ ਨੂੰ ਚਾਹ ਦੇ ਆਵਾਂ, ਫਿਰ ਮੈਂ ਖੀਰ ਢੱਕ ਦੇਵਾਂ, ਫੇਰ ਨਾ ਹੌਲੀ ਹੌਲੀ ਸਿਮ ਤੇ ਕਰ ਦੇਣਾ ਹੈ ਤੇ ਹੌਲੀ ਹੌਲੀ ਨਾ ਫਿਰ ਰਿੱਝੀ ਜਾਊਗੀ ਖੀਰ। ਬਸ ਐਵੇਂ ਬਸ। ਤੁਸੀਂ ਵੀ ਖਾਣੀ ਹੈ, ਖਾ ਸਕਦੇ ਆ। ਤੇ ਬਹੁਤ ਵਧੀਆ ਖੋਏ ਵਾਲੀ ਹੈਗੀਆਂ ਨੇ। ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ। ਤੇ ਬਹੁਤੀ ਨਾ ਕਾਠੀ ਖੀਰ ਖਾ ਨਹੀਂ ਹੁੰਦੀ ਹੈਗੀ, ਇਹ ਪਤਲੀ ਪਤਲੀ ਜਿਹੀ ਖੀਰ ਵਧੀਆ ਲੱਗਦੀ ਆ। ਦੇਖੋ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਖੀਰ ਦੀ। ਤੇ ਬਾਹਲਾ ਆਪਣਾ ਇਹਨੂੰ ਨਾ ਟਾਈਮ ਨਹੀਂ ਲੱਗਿਆ ਹੈਗਾ ਖੀਰ ਬਣਾਉਣ ਨੂੰ, ਬਸ 20-25 ਮਿੰਟ ਦੇ ਵਿੱਚ ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ। ਦੇਖੋ ਜੀ, ਤਾਂ ਛੇਤੀ ਬਣੀ ਇਹ, ਜਿਹੜਾ ਆਪਾਂ ਨੇ ਕੱਲ੍ਹ ਗਰਮ ਗਰਮ ਰਸ ਲਿਆਂਦਾ ਤਾ ਨਾ, ਉਹਨੂੰ ਉਬਾਲੀ ਆਈ ਹੋਈ ਤੀ ਤੇ ਅਸੀਂ ਇਸ ਤਰ੍ਹਾਂ ਹੀ ਨਾ ਫਰਿੱਜ ਦੇ ਵਿੱਚ ਲਾ ਦਿੱਤਾ ਹੈ। ਤੇ ਫਿਰ ਸਵੇਰੇ ਫਿਰ ਮਾਰਨਿੰਗ ਵੇਲੇ ਆਪਾਂ ਨੇ ਗਰਮ ਕਰ ਲਿਆ। ਬਹੁਤ ਜ਼ਿਆਦਾ ਛੇਤੀ ਨਾ ਖੀਰ ਬਣੀ ਆ ਆਪਣੀ। ਜਿਹੜੀ ਹੇਠਾਂ ਮੈਲ ਹੁੰਦੀ ਹੈ ਨਾ, ਫਿਰ ਰਾਤੇ ਰਾਤ ਨਾ ਹੇਠਾਂ ਰਸ ਦੇ ਹੇਠਾਂ ਜੰਮ ਜਾਂਦੀ ਆ। ਉਹਦੀ ਮੈਲ ਉਤਾਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਤੇ ਆਪਣੀ ਖੀਰ ਬਣੀ ਆ ਇੱਕ ਨੰਬਰ। ਨਾ ਆਪਾਂ ਨੇ ਇਹਦੇ ਵਿੱਚ ਕੋਈ ਕਾਜੂ ਪਾਇਆ, ਨਾ ਬਦਾਮ ਪਾਇਆ। ਇਹ ਸਿੰਪਲ ਤਰੀਕੇ ਨਾਲ ਇਹ ਬਣਾਈ ਆਪਾਂ ਨੂੰ, ਜਿਵੇਂ ਆਪਾਂ ਪਸੰਦ ਕਰਦੇ ਹਾਂ। ਚਲੋ ਜੀ, ਖੀਰ ਹੁਣ ਮੈਂ ਨਾ ਵਿਹੜੇ ਦੇ ਵਿੱਚ ਬਹਿ ਕੇ ਖਾਊਂਗੀ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਮੈਂ ਮੰਮੀ ਜੀ ਨੂੰ ਪੁੱਛਿਆ ਤਾਂ ਮੈਂ ਕਿਹਾ ਤੁਹਾਨੂੰ ਖੀਰ ਲਿਆ ਦੇਵਾਂ, ਉਹ ਕਹਿੰਦੇ ਮੈਂ ਹੁਣੀ ਚਾਹ ਪੀਤੀ ਆ ਵੀ ਮੈਂ ਅਟਕ ਕੇ ਖਾਊਂਗੀ। ਇਹਨੂੰ ਢੱਕ ਦਿੰਨੇ ਆ। ਹੁਣ ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ। ਤੇ ਮੈਂ ਵੀ ਹੁਣ ਵਿਹੜੇ ਦੇ ਵਿੱਚ ਬਹਿ ਕੇ ਨਾ ਖੀਰ ਖਾਂਦੀ ਆ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਲੱਗਦੀ ਆ। ਮੈਂ ਕਿਹੜੇ ਤਰੀਕੇ ਨਾਲ ਖੀਰ ਖਾਂਦੀ ਆ, ਦੇਖੋ ਆਪਾਂ ਨੇ ਨਾ ਇੱਕ ਕੌਲੀ ਦੇ ਵਿੱਚ ਨਾ ਖੀਰ ਪਾ ਲਈ ਹੈ ਤੇ ਮੈਂ ਚਾਰ ਪੰਜ ਕੁ ਚਮਚੇ ਪਾਉਂਗੀ ਵਿੱਚ ਦਹੀਂ ਦੇ। ਫਿਰ ਇਸ ਤਰ੍ਹਾਂ ਦਹੀਂ ਪਾ ਕੇ ਨਾ ਖੀਰ ਬਹੁਤ ਜ਼ਿਆਦਾ ਮੈਨੂੰ ਤਾਂ ਵਧੀਆ ਲੱਗਦੀ ਆ। ਇਹ ਖੱਟ ਮਿੱਠੀ ਜਿਹੀ ਖੀਰ ਹੋ ਜਾਂਦੀ ਆ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਵਿਹੜੇ ਵਿੱਚ, ਵਿਹੜੇ ਵਿੱਚ ਬਹਿ ਕੇ ਹੀ ਖਾਂਦੇ ਆਂ। ਵੀ ਖੀਰ ਬਹੁਤ ਜ਼ਿਆਦਾ ਟੇਸਟੀ ਬਣੀ ਹੋਈ, ਪੂਰਾ ਐਨ ਮਿੱਠਾ ਤੇਜ਼ ਹੈ।
ਅੱਛਾ।
ਤੇ ਦਹੀਂ ਵਿੱਚ ਪਾ ਕੇ ਨਾ ਵੀ ਬਹੁਤ ਵਧੀਆ ਲੱਗਦੀ ਆ। ਰਸ ਦੀ ਖੀਰ ਖਾਣ ਦਾ ਨਾ ਲਹਿਦਾ ਹੀ ਮਜ਼ਾ ਹੈ। ਬਚਪਨ ਚੇਤੇ ਆ ਗਿਆ। ਅੱਗੇ ਨਾ ਜਦ ਮੈਂ ਆਪਣੇ ਨਾਨਕੇ ਰਹਿੰਦੀ ਹੁੰਦੀ ਸੀ ਨਾ, ਉੱਥੇ ਤਾਂ ਨਾ ਬਹੁਤ ਜ਼ਿਆਦਾ ਖੀਰ ਬਣਦੀ ਹੁੰਦੀ ਸੀ। ਕਦੇ ਨਾ ਇੱਕ ਹਫ਼ਤੇ ਦੇ ਵਿੱਚ ਦੋ ਦੋ ਵਾਰੀ ਉੱਥੇ ਖੀਰ ਬਣਾ ਕੇ ਖਾਂਦੇ ਹੁੰਦੇ ਤੇ। ਤੇ ਹੁਣ ਬਹੁਤ ਲੰਬੇ ਟਾਈਮ ਬਾਅਦ ਖੀਰ ਬਣਾ ਕੇ ਖਾਧੀ ਆ। ਤਾਂ ਹੀ ਮੈਂ ਕਹਿੰਦੀ ਨਾਨਕਿਆਂ ਦੀ ਯਾਦ ਆ ਗਈ ਅੱਜ ਤਾਂ।
ਉੱਥੇ ਉਹਨਾਂ ਦੇ ਘਲਾੜੀ ਚੱਲਦੀ ਹੁੰਦੀ ਸੀ ਮੇਰੇ ਮਾਮਾ ਜੀ ਉਹਨਾਂ ਦੇ, ਵਾਧੂ ਰਸ ਪੀਣਾ, ਗੁੜ ਖਾਣਾ ਤੇ ਗੰਨੇ ਦੀ ਖੀਰ ਖਾਣੀ। ਤਾਂ ਹੀ ਮੈਂ ਅੱਜ ਕਹਿੰਦੀ ਆ ਵੀ ਬਚਪਨ ਯਾਦ ਆ ਗਿਆ, ਅੱਜ ਖੀਰ ਬਣਾ ਕੇ ਖਾਧੀ ਆਪਣੇ ਹੱਥ ਨਾਲ। ਅੱਗੇ ਮਾਮੀ ਜੀ ਹੋਣੀ ਬਣਾ ਕੇ ਦਿੰਦੇ ਹੁੰਦੇ ਤੇ ਅੱਜ ਆਪ ਹੱਥੀਂ ਬਣਾ ਕੇ ਖਾਧੀ ਹੈ ਖੀਰ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਚਲੋ ਜੀ, ਨਾਲੇ ਮੈਂ ਖੀਰ ਖਾ ਲਵਾਂ, ਨਾਲੇ ਹੁਣ ਮੇਥੇ ਸਵਾ ਲਵਾਂ। ਸਵੇਰੇ ਮਾਰਨਿੰਗ ਵੇਲੇ ਫਿਰ ਮੇਥੇ ਦੀਆਂ ਰੋਟੀਆਂ ਵੀ ਬਣਾਉਣੀਆਂ। ਤੇ ਹੁਣ ਵੀਡੀਓ the and ਆਪਾਂ ਹੁਣ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।